ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਪਿੰਡ?
ਪਿੰਡ ਆਪਣਾ ਕਿਲਾ ਕਵੀ ਸੰਤੋਖ ਸਿੰਘ ਨੂਰ ਦੀ।
ਤੇ ਕਿਸ ਤਰ੍ਹਾਂ ਵਾ ਬਾਰਿਸ਼ ਦਾ, ਕੀ ਕਹਿਣਾ ਚਾਹੁੰਦੇ ਜੋ?
ਬਾਰਿਸ਼ ਤੇ ਪਹਿਲਾਂ ਗਰਮੀ ਬਹੁਤ ਸੀ ਤੇ ਸਾਰੇ ਕਹਿੰਦੇ ਸੀ ਬਾਰਿਸ਼ ਪਵੇ, ਬਾਰਿਸ਼ ਹੋਵੇ, ਗਰਮੀ ਥੋੜੀ ਹਟੇ ਘਟੇ, ਤੇ ਪਰ ਜਦੋਂ ਬਾਰਿਸ਼ ਪਈ ਹੈ ਤੇ ਬਾਰਿਸ਼ ਜ਼ਿਆਦੀ ਪੈ ਗਈ ਆ। ਜੇ ਹੋਰ ਪੈਂਦੀ ਰਹੀ ਤੇ ਜਿਹੜੀ ਸਾਰੀ ਫਸਲ ਇਹ ਖਰਾਬ ਹੋ ਜਾਣੀ ਹੈ।
ਹੁਣ ਪਾਣੀ ਕਿਸ ਤਰ੍ਹਾਂ ਵਾ?
ਪਾਣੀ ਬਹੁਤ ਜ਼ਿਆਦਾ ਵਾ। ਪਾ- ਪਾਰ ਕਰਨ ਦਿਆ ਵਾ, ਗਾਂ ਫਸਲਾਂ ਵੀ ਹੁਣ ਪੁਲੀ ਵੀ ਪਾਣੀ ਜ਼ਿਆਦਾ ਨਹੀਂ ਖਿੱਚਣ ਦੀ ਤੇ ਪਾਣੀ ਖੜਾ ਹੋਇਆ ਵਾ ਜ਼ਿਆਦਾ।
ਤੇ ਫਸਲਾਂ ਨੂੰ ਪਾਰ ਕਰਨ ਦਿਆ ਵਾ? ਕਿੰਨਾ ਕੁ ਨੁਕਸਾਨ ਹੋ ਸਕਦਾ?
ਨੁਕਸਾਨ ਇਹ ਸਾਰਾ ਹੁਣ ਫਸਲ ਖਰਾਬ ਹੋਣੀ ਜੇ ਮੀਂਹ ਪੈਂਦਾ ਰਿਹਾ ਤੇ।
ਨਹੀਂ ਪੈਂਦਾ ਰਿਹਾ।
ਹਾਂਜੀ।
ਸਰ, ਕੀ ਨਾਂ ਜੀ?
ਹਾਂਜੀ, ਮੇਰਾ ਨਾਮ ਜਸਵੀਰ ਸਿੰਘ ਜੀ।
ਪਿੰਡ?
ਪਿੰਡ ਕਿਲਾ ਕਵੀ ਸੰਤੋਖ ਸਿੰਘ ਤੋਂ ਜੀ, ਨੂਰ ਦੀ ਤੋਂ।
ਤੇ ਕਿਸ ਤਰ੍ਹਾਂ ਬਾਰਿਸ਼ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਰਿਸ਼ ਦਾ ਵੇਖੋ ਜੀ, ਉਹ ਲਗਭਗ ਇਹ ਸਾਉਣ ਦਾ ਮਹੀਨਾ ਜਿਹੜਾ ਹੈ ਕਿ ਸਾਵਣ ਦਾ ਮਹੀਨਾ ਬਾਰਿਸ਼ ਦੇ ਨਾਲ ਸ਼ੁਰੂ ਹੁੰਦਾ ਹੁੰਦਾ ਸੀ। ਐਤਕੀਂ ਪੰਦਰਾਂ ਦਿਨ ਬੀਤ ਜਾਣ ਦੇ ਬਾਵਜੂਦ ਜਿਹੜਾ ਉਹ ਬਾਰਿਸ਼ ਹੋਈ ਆ, ਔਰ ਬਾਰਿਸ਼ ਵੀ ਇਹ ਪਹਿਲੀ ਵਾਰ ਇਦਾਂ ਦੀ ਹੋਈ ਆ ਵੀ ਜਿਹੜੀ ਲਗਭਗ ਦੂਰ ਦੂਰ ਤੱਕ ਜਿਹੜਾ ਮੀਂਹ ਆ ਉਹ ਪੈ ਰਿਹਾ, ਤੇ ਇਸ ਮੀਂਹ ਦੇ ਨਾਲ ਜਿਹੜਾ ਉਹ ਫਸਲਾਂ ਨੂੰ ਬਹੁਤ ਵਧੀਆ ਜਿਹੜਾ ਉਹ ਫਾਇਦਾ ਹੋਊਗਾ, ਕਿਉਂਕਿ ਔੜ ਜ਼ਿਆਦਾ ਹੋਣ ਦੇ ਕਾਰਨ ਬੰਬੀਆਂ ਦਾ ਪਾਣੀ ਜਿਹੜਾ ਉਹ ਮਤਲਬ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈਗਾ ਤੇ ਲਾਈਟ ਵੀ ਮਤਲਬ ਜਿਹੜੀ ਪ੍ਰਭਾਵਿਤ ਹੋ ਰਹੀ ਸੀ। ਹਾਲਾਂਕਿ ਸਰਕਾਰ ਨੇ ਪਹਿਲਾਂ ਜਿਹੜੀ ਚੰਗੀ ਲਾਈਟ ਦੇ ਕੇ ਤੇ ਝੋਨੇ ਜਿਹੜੇ ਲੱਗ ਗਏ ਸੀਗੇ ਲਗਭਗ, ਪਰ ਝੋਨਾ ਜ਼ਿਆਦਾ ਲੱਗ ਜਾਣ ਦੀ ਵਜ੍ਹਾ ਕਰਕੇ ਉਹ ਬੰਬੀਆਂ ਦੇ ਨਾਲ ਪਾਲਣਾ ਮੁਸ਼ਕਲ ਹੋ ਰਿਹਾ ਸੀ। ਪਰ ਇਹ ਕੁਦਰਤ ਜਿਹੜੀ ਆ ਉਹ ਕਰੋਪ ਵੀ ਸਾਡੇ ਕੰਮਾਂ ਕਰਕੇ ਹੀ ਹੁੰਦੀ ਆ, ਕਿਉਂਕਿ ਅਸੀਂ ਦਰਖਤਾਂ ਦਾ ਘਾਣ ਕੀਤਾ ਪਹਿਲਾਂ, ਤੇ ਜੇ ਹੁਣ ਕੁਦਰਤ ਮਿਹਰਬਾਨ ਹੋਈ ਆ ਤਾਂ ਉਹ ਇੱਕ ਬਹੁਤ ਵੱਡੀ ਜਿਹੜੀ ਆ ਉਹ ਸਮਝ ਲਓ ਵੀ ਇਹ ਪ੍ਰਾਪਤੀ ਆ। ਬਾਰਿਸ਼ ਦੇ ਨਾਲ ਜਿਹੜੀ ਝੋਨੇ ਦੀ ਫਸਲ ਆ, ਪੱਠੇ ਆ ਜਿਹੜੇ ਤੇ ਸਬਜ਼ੀਆਂ ਵਾ, ਉਹ ਮੁੜ ਬਹਾਰ ਚ ਆਉਣਗੀਆਂ। ਜਿਹੜੇ ਦਰਖਤ ਆ ਉਹ ਸੁੱਕਦੇ ਪਏ ਜਿਹੜੇ, ਉਹ ਵੀ ਮੁੜ ਬਹਾਰ ਦੇ ਵਿੱਚ ਆਉਣਗੇ, ਹਰਿਆਲੀ ਹੋਏਗੀ। ਤੇ ਕੁਦਰਤ ਜਿਹੜੀ ਆ ਉਹ ਮਿਹਰਬਾਨ ਹੋਈ ਆ ਇਸ ਵੇਲੇ। ਤੇ ਜੇ ਕੁਦਰਤ ਮਿਹਰਬਾਨ ਹੋਈ ਆ ਤੇ ਇਹਦੇ ਨਾਲ ਅਜੇ ਜਿਹੜਾ ਮੀਂਹ ਪਿਆ ਇਹਦੇ ਨਾਲ ਕੋਈ ਨੁਕਸਾਨ ਨਹੀਂ ਹੈਗਾ। ਇਸ ਤੋਂ ਅੱਗੇ ਬਹੁਤ ਜ਼ਿਆਦਾ ਅਗਰ ਬਾਰਿਸ਼ ਹੋਵੇ ਤਾਂ ਮੀਂਹ ਦਾ ਨੁਕਸਾਨ ਜਿਹੜਾ ਕਰ ਸਕਦਾ ਵਾ, ਪਰ ਔੜ ਜਿੰਨੀ ਆ ਉਹ ਇੰਨੇ ਮੀਂਹ ਦੇ ਨਾਲ ਕੋਈ ਵੀ ਜਿਹੜਾ ਉਹਦੇ ਨਾਲ ਨੁਕਸਾਨ ਨਹੀਂ ਹੋਣ ਵਾਲਾ, ਕਿਉਂਕਿ ਜੇ ਹੋਰ ਵੀ ਮੀਂਹ ਪੈ ਜਾਂਦਾ ਥੋੜਾ ਬਹੁਤਾ ਤੇ ਜਿਹੜਾ ਵਾ ਇਹ ਮਹਾ ਔੜ ਹੀ ਜਿਹੜੀ ਉਹ ਸੂਤਰ ਆਉਣੀ ਆ, ਕਿਉਂਕਿ ਜਿਹੜਾ ਬੰਬੀਆਂ ਦਾ ਪਾਣੀ ਆ ਉਹ ਪਹਿਲਾਂ ਹੀ ਜਿਹੜੇ ਬੰਬੀਆਂ ਵਾ ਉਹ ਲੋਰਿੰਗ ਮੰਗਣੀਆਂ ਸਟਾਰਟ ਕਰਤੀਆਂ ਤੇ ਬੰਬੀਆਂ ਦਾ ਪਾਣੀ ਜਿਹੜਾ ਉਹ ਝਪਕੇ ਮਾਰਨ ਲੱਗ ਪਿਆ ਹੈਗਾ। ਤੇ ਇਸ ਕਰਕੇ ਇਹ ਜਿਹੜੀ ਬਾਰਿਸ਼ ਹੋਈ ਆ ਇਹ ਕੁੱਲ ਮਿਲਾ ਕੇ ਹਰ ਇੱਕ ਜੀਵ ਜੰਤੂ ਵਾਸਤੇ, ਇਨਸਾਨੀਅਤ ਵਾਸਤੇ, ਫਲਾਂ ਸਬਜ਼ੀਆਂ ਵਾਸਤੇ ਤੇ ਜਿਹੜੀ ਝੋਨੇ ਦੀ ਫਸਲ ਆ ਖਾਸ ਕਰਕੇ ਉਹਦੇ ਵਾਸਤੇ ਤੇ ਬਹੁਤ ਲਾਹੇਵੰਦ ਜਿਹੜੀ ਉਹ ਸਾਬਤ ਹੋਵੇਗੀ। ਦੀ ਵਰਦੀ ਕਰੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ ਜੀ, ਪਿੰਡ ਨੂਰ ਦੀ ਜੀ।
ਪਿੰਡ? ਤੇ ਕਿਸ ਤਰ੍ਹਾਂ ਜਿਹੜੀ ਬਾਰਿਸ਼ ਰਾਤ ਦੀ ਹੋ ਰਹੀ ਹੈ?
ਬਾਰਿਸ਼ ਬਹੁਤ ਵਧੀਆ ਜੀ ਤੇ ਸ਼ੁਕਰ ਹੈ ਕੁਦਰਤ ਦਾ, ਜਿਹੜਾ ਔੜ ਬਹੁਤ ਲੱਗੀ ਸੀ ਤੇ ਭਗਵੰਤ ਮਾਨ ਜੀ ਕਹਿ ਰਹੇ ਸੀ ਵੀ ਨਹਿਰਾਂ 'ਚ ਪਾਣੀ ਆਊਗਾ, ਸੂਇਆਂ 'ਚ ਪਾਣੀ ਆਊਗਾ। ਸਾਡੇ ਅਜੇ ਤੱਕ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਾਡੇ ਤੱਕ ਨਹੀਂ ਪਾਣੀ ਪਹੁੰਚਾ।
ਅੱਛਾ, ਤੇ ਜਿਹੜੀ ਆ ਬਾਰਿਸ਼ ਨੇ ਕਿੰਨਾ ਕੁ ਸੁੱਖ ਦਿੱਤਾ?
ਹਾਂਜੀ, ਬਹੁਤ ਬਹੁਤ ਧੰਨਵਾਦ ਆ ਪ੍ਰਮਾਤਮਾ ਦਾ। ਫਸਲਾਂ ਨੂੰ ਵੀ ਲੋੜ ਸੀ, ਜਾਨਵਰਾਂ ਨੂੰ ਲੋੜ ਸੀ, ਰੁੱਖਾਂ ਨੂੰ ਲੋੜ ਸੀ ਤੇ ਪਾਣੀ ਦੀ ਤੇ ਬਹੁਤ ਜ਼ਿਆਦਾ ਲੋੜ ਸੀ ਤੇ ਬਹੁਤ ਹੀ ਵਧੀਆ ਸ਼ੁਕਰ ਕਰਦੇ ਆ ਕੁਦਰਤ ਦਾ, ਕੱਲ ਦਾ ਮੀਂਹ ਸ਼ੁਰੂ ਹੋਇਆ ਤੇ ਫਸਲਾਂ ਦੇ ਵਾਸਤੇ ਬਹੁਤ ਵਧੀਆ ਮੀਂਹ ਹੈ ਜੀ।
ਅਗਰ ਬਾਰਿਸ਼ ਜਾਰੀ ਲੱਗਾ ਕੰਟੀਨਿਊ ਰਹਿੰਦੀ ਤੇ?
ਉਹ ਤੇ ਫਿਰ ਤੁਹਾਨੂੰ ਪਤਾ ਹੈ ਨੁਕਸਾਨ ਤੇ ਫਿਰ ਹੁੰਦਾ ਹੀ ਆਦੀ ਤੇ ਫਸਲਾਂ ਖਰਾਬ ਹੋਣਗੀਆਂ ਫਿਰ ਜ਼ਿਆਦਾ, ਤੇ ਕੁਦਰਤ ਨੂੰ ਅਸੀਂ ਕੁਝ ਕਹਿ ਵੀ ਨਹੀਂ ਸਕਦੇ। ਕੁਦਰਤ ਦੇ ਰੰਗ ਆ, ਜੋ ਕਹੇ ਉਹ ਕਰਦੀ, ਉਹ ਵਧੀਆ ਕਰਦੀ। ਅਸੀਂ ਤੇ ਪ- ਬੰਦੇ ਹੁੰਦੇ ਆ, ਕੋਈ ਕੁਝ ਬੋਲਦਾ, ਕੋਈ ਕੁਝ ਬੋਲਦਾ, ਕੁਦਰਤ ਦੇ ਜੋ ਨਿਯਮ ਆ, ਉਹ ਬਹੁਤ ਵਧੀਆ ਹੈ।
ਪਰ ਜੇ ਅਗਰ ਬਾਰਿਸ਼ ਨਾ ਪਾਉਂਦੀ ਤਾਂ ਭਾਰੀ ਨੁਕਸਾਨ।
ਫਿਰ ਬਹੁਤ ਭਾਰੀ ਨੁਕਸਾਨ ਸੀ, ਜਿੱਦਾਂ ਪਿਛਲੇ ਸਾਲ ਝੋਨਿਆਂ ਦਾ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਪੱਤਲ ਪੈ ਗਈ ਸੀ ਝੋਨਿਆਂ ਨੂੰ। ਜਿੱਦਾਂ ਮੰਨ ਲਾ ਕਿ ਟਰਾਲੀ ਭਰ ਕੇ ਜਾਂਦੀ ਸੀ, ਉਹਦੇ ਵਿੱਚੋਂ ਚਾਰ ਪੰਜ ਕੁਆਂਟਲ ਹੀ ਝੋਨਾ ਨਿਕਲਦਾ ਸੀ, ਜਿੱਥੇ ਵੀਹ ਕੁਆਂਟਲ, ਪੱਚੀ ਕੁਆਂਟਲ, ਤੀਹ ਕੁਆਂਟਲ ਨਿਕਲਦਾ ਸੀ, ਚਾਰ ਪੰਜ ਕੁਆਂਟਲ ਝੋਨਾ, ਪੱਤਲ ਬਹੁਤ ਪਈ ਸੀ ਤੇ ਉਹਦੇ ਨਾਲ ਅਹ, ਜੇ ਰਹਿੰਦਾ ਤੇ ਸੁੰਡੀ ਪੈਣੀ ਸੀ ਫਸਲਾਂ ਨੂੰ, ਰੇਹਾਂ ਸਪਰੇਆਂ।